ਮੈਂ ਬੇਗਮਪੁਰੇ ਦਾ ਚਮਾਰ ਬੋਲਦਾ ਤੇ ਤੁਸੀਂ ਕੌਣ ਹੋ ਸਿੱਖੋ ਜੇ ਆਪਦੇ ਆਪ ਨੂੰ ਸਿੱਖ ਮੰਨਦੇ ਹੋ ਤਾਂ ਫਿਰ ਬੇਗਮਪੁਰੇ ਚ ਖੜੀਆਂ ਕੀਤੀਆਂ ਜਾਤੀਆਂ ਕੰਧਾਂ ਢਾਉਣ ਵਾਸਤੇ ਅੱਜ ਸਾਥ ਦੇ ਦਿਓ ਪੋਸਟ ਸ਼ੇਅਰ ਹੀ ਕਰ ਦਿਓ ਕਿਉਂਕਿ ਸਾਡਾ ਬਾਬਾ ਨਾਨਕ ਤੇ ਸਾਡਾ ਗੁਰੂ ਰਵੀਦਾਸ ਦੋਨਾਂ ਨੂੰ ਸ਼ਰੀਕ ਬਣਾ ਕੇ ਖੜਾ ਕਰਨ ਦੀ ਕੋਸ਼ਿਸ਼ ਕਰਨ ਵਾਲੇ ਲੋਕਾਂ ਦੇ ਮੂੰਹ ਤੇ ਚਪੇੜ ਜੇ ਮਾਰਨੀ ਚਾਹੁੰਦੇ ਹੋ ਤਾਂ ਅੱਜ ਗੱਲਾਂ ਪੂਰੀਆਂ ਸੁਣ ਕੇ ਸ਼ੇਅਰ ਕਰਿਓ ਮੈਂ ਚਮਾਰ ਤਾਂ ਗਣਾ ਕਿਉਂਕਿ ਜੇ ਚਮੜੇ ਦਾ ਕੰਮ ਕਰਨ ਵਾਲਾ ਚਮਾਰ ਹਨ ਤਾਂ ਮੈਂ ਤਾਂ ਬਣਿਆ ਹੀ ਚਾਵੜੇ ਦਾ ਇਸ ਕਰਕੇ ਮੈਂ ਵੀ ਚਮਾਰ ਆ ਜਿਹੜਾ ਤਸਵੀਰ ਦੇ ਵਿੱਚ ਗੁਰੂ ਰਵਿਦਾਸ ਜੀ ਦਿਖਾਏ ਜਾ ਰਹੇ ਆ ਤੁਸੀਂ ਮੰਨਦੇ ਹੋ ਕਿ ਗੁਰੂ ਰਵਿਦਾਸ ਨੇ ਕਿਉਂਕਿ ਮੈਂ ਪਹਿਲਾਂ ਵੀ ਆ ਬਾਬੇ ਨਾਨਕ ਦੀ ਜਿਹੜੀ ਤਸਵੀਰ ਪੇਸ਼ ਕੀਤੀ ਜਾਂਦੀ ਹੈ ਲੋਕਾਂ ਜਿਹਦਾ ਵਿਰੋਧ ਕੀਤਾ ਸੀ ਕਿ ਬਾਬਾ ਸਾਡਾ ਬਾਬਾ ਨਾਨਕ ਨਹੀਂ ਹੋ ਸਕਦਾ ਕਿਉਂਕਿ ਇਹ ਦੋਨੇ ਕਿਰਤ ਕਰਕੇ ਖਾਣ ਵਾਲੇ ਲੋਕ ਸੀ ਸਾਡਾ ਬਾਬਾ ਨਾਨਕ ਵੀ ਹਲ ਪਾਉਂਦਾ ਸੀ ਤੇ ਸਾਡਾ ਗੁਰੂ ਰਵਿਦਾਸ ਵੀ ਜੁੱਤੀਆਂ ਵੀ ਗੰਢਦਾ ਸੀ ਤੇ ਉਸ ਪ੍ਰਮਾਤਮਾ ਦੇ ਨਾਲ ਵੀ ਲੋਕਾਂ ਨੂੰ ਗੰਢ ਕੇ ਗਿਆ ਸਾਡੇ ਗੁਰੂ ਰਵਿਦਾਸ ਦੇ ਜਿਹੜੀ ਗਲਚਮਾਲਾ ਪਾਈ ਆ ਤੁਸੀਂ ਮੰਨਦੇ ਹੋ ਕਿ ਗੁਰੂ ਰਵਿਦਾਸ ਗਲਚਮਾਲਾ ਪਾਉਂਦੇ ਹੋਣਗੇ ਜਿਹੜਾ ਬੰਦਾ ਬਹਿਮਾ ਭਰਮਾ ਦੇ ਜਾਤ ਪਾਤ ਦੇ ਊਚ ਨੀਚ ਦੇ ਸਖਤ ਖਿਲਾਫ ਸੀ ਤੇ ਡੰਬਰਾਂ ਦੇ ਖਿਲਾਫ ਸੀ ਜਿਹਦੇ ਕਰਕੇ ਉਹਨੂੰ ਦੋ ਵਾਰ ਉਸ ਸਮੇਂ ਦੇ ਸਟੇਟ ਦੇ ਅੱਗੇ ਕੀ ਆ ਖੜਨਾ ਪਿਆ ਸੀ ਪਰ ਉਹ ਹਿੱਕ ਢਾਕੇ ਖੜਾ ਸੀ ਯਾਰ ਉਹਨੇ ਬੇਪਰਵਾਦੀਆਂ ਦੇ ਕੀ ਅੱਖ ਚੱਕ ਪਾ ਕੇ ਕੀ ਉਹਨਾਂ ਨੂੰ ਇੱਕ ਗੱਲ ਪੁੱਛੀ ਸੀ ਜਿਹੜੇ ਬ੍ਰਾਹਮਣਵਾਦ ਵਾਲੇ ਲੋਕ ਸੀ ਕਹਿੰਦਾ ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਤੋ ਆਣਵਾਟ ਕਾਹੀ ਨਹੀਂ ਆਇਆ ਵੀ ਜੇ ਤੂੰ ਕਹਿੰਦਾ ਕੀ ਹੈ ਬ੍ਰਾਹਮਣ ਬ੍ਰਾਹਮਣੀ ਦੇ ਪੇਟ ਚੋਂ ਜੰਮ ਕੇ ਕੀ ਆ ਬਣ ਗਿਆ ਫਿਰ ਕਹਣਾ ਜਣਾ ਤੂੰ ਫਿਰ ਕੀ ਆ ਹੋਰ ਪਾਸੇ ਦੀ ਕੀ ਆ ਆਉਂਦਾ ਉਸੇ ਰਸਤੇ ਰਾਹੀ ਕਿਉਂ ਪੈਦਾ ਹੋਇਆ ਜਿਹੜੇ ਰਸਤੇ ਰਾਹੀ ਕਹਿੰਦਾ ਮੈਂ ਪੈਦਾ ਹੋਇਆ ਤੂੰ ਕਤ ਬ੍ਰਾਹਮਣ ਹਮਕਤ ਸੂਤ ਹਮਕਤ ਲੋਹੂ ਤੁਮਕਤ ਦੁੱਧ ਕਹਿੰਦਾ ਜੇ ਤੂੰ ਬ੍ਰਾਹਮਣ ਆ ਤੇ ਮੈਂ ਸ਼ੂਤਰਾ ਫਿਰ ਕਹਿੰਦਾ ਵੀ ਤੇਰੇ ਵਿੱਚ ਜਿਹੜਾ ਮੈਂ ਕਿ ਲਹੂ ਆ ਉਹ ਤੇਰੇ ਅੰਦਰ ਦੁੱਧ ਹੋਣਾ ਚਾਹੀਦਾ ਸੀ ਕਿਉਂਕਿ ਲਹੂ ਤਾਂ ਮੇਰੇ ਅੰਦਰ ਆ ਗੁਰੂ ਰਵਿਦਾਸ ਨੇ ਵੀ ਸਟੇਟ ਨਾਲ ਮੱਥਾ ਲਾਇਆ ਸੀ ਬਾਬੇ ਨਾਨਕ ਨੇ ਵੀ ਜੇ ਬਾਬਰ ਨਾਲ ਮੱਥਾ ਲਾਇਆ ਤਾਂ ਬਾਬੇ ਰਵਿਦਾਸ ਨੇ ਉਹਦੋਂ ਪਹਿਲਾਂ ਮੱਥਾ ਲਾਇਆ ਸੀ ਸਟੇਟ ਨਾਲ ਸਟੇਟ ਨਾਲ ਜਦੋਂ ਵੀ ਕੀ ਮੱਥਾ ਲੱਗਦਾ ਤਾਂ ਸ਼ਹਾਦਤਾਂ ਹੁੰਦੀਆਂ ਸਤ ਗੁਰੂ ਮੈਂ ਕਿਹਾ ਰਵੀਦਾਸ ਨੂੰ ਵੀ ਕਿਹ ਸ਼ਹੀਦੀ ਕੀਤਾ ਗਿਆ ਸੀ ਜਦੋਂ ਸਟੇਟ ਤੇ ਵਿਪਰਵਾਦ ਇਕੱਠੇ ਹੁੰਦੇ ਆ ਨਾ ਮੜੀ ਜੀ ਸਮਝ ਬਣਾਇਓ ਸਟੇਟ ਕਦੋਂ ਇਕੱਠਾ ਹੁੰਦਾ ਜਦੋਂ ਜਹਾਂਗੀਰ ਤੇ ਚੰਦੂਕੀ ਆ ਇਕੱਠੇ ਹੋ ਜਾਂਦੇ ਆ ਤਾਂ ਅਰਜਨ ਪਾਤਸ਼ਾਹ ਦੀ ਕਿਹ ਸ਼ਹਾਦਤ ਹੁੰਦੀ ਆ ਜਦੋਂ ਸਰਹੰਦ ਦਾ ਨਵਾਬ ਤੇ ਸੋਚਾਨੰਦ ਇਕੱਠੇ ਹੋ ਜਾਂਦੇ ਆ ਛੋਟੇ ਸਹਿਬਜਾਦਿਆਂ ਦੀ ਸ਼ਹਾਦਤ ਹੁੰਦੀ ਆ ਤੇ ਜਦੋਂ ਫਰਖ ਸ਼ਹਿਰ ਤੇ ਰਤਨਚੰਦ ਇਕੱਠੇ ਹੋ ਜਾਂਦੇ ਆ ਤਾਂ ਬੰਦਾਬਹਾਦਰ ਦਾ ਬੰਦ-ਬੰਦ ਕੱਟਿਆ ਜਾਂਦਾ ਉਸ ਸਮੇਂ ਵੀ ਵਿਪਰਵਾਦ ਨੇ ਤੇ ਬ੍ਰਾਹਮਣਵਾਦ ਵਾਲੇ ਨੇ ਚਾਲ ਖੇਡੀ ਸੀ ਜਦੋਂ ਹੋ ਕੀ ਆ ਸਾਡੇ ਰਵਿਦਾਸ ਗੁਰੂ ਤੋਂ ਹਰ ਗਏ ਸੀ ਕਿਵੇਂ ਜਦੋਂ ਕਾਸ਼ੀ ਨਰੇਸ਼ ਦੇ ਕੋਲੇ ਜਾ ਕੇ ਸ਼ਿਕਾਇਤ ਕਰਤੀ ਨਾ ਬ੍ਰਾਹਮਣ ਬ੍ਰਾਹਮਣਾ ਨੇ ਜਿਹੜੇ ਬ੍ਰਾਹਮਣਵਾਦ ਤੇ ਵਿਪਰਵਾਦ ਦੇ ਮਾਕੇ ਸੀਗੇ ਧਾਰਨੀ ਸੀ ਉਹਨਾਂ ਨੇ ਜਾ ਕੇ ਕਿਹਾ ਕੀ ਸੀ ਕਹਿੰਦੇ ਜੀ ਇਹ ਮੂਰਤੀ ਪੂਜਾ ਨੂੰ ਨਹੀਂ ਮੰਨਦਾ ਇਹ ਅਵਤਾਰਵਾਦ ਨੂੰ ਨਹੀਂ ਮੰਨਦਾ ਇਹ ਸਾਡੇ ਕਰਮਕਾਂਡਾ ਨੂੰ ਮੰਨਦਾ ਤੇ ਨਾ ਸਾਡੇ ਜਨੇਊ ਨੂੰ ਮੰਨਦਾ ਤਾਂ ਫਿਰ ਰਾਜਾ ਜਿਹੜਾ ਆਪਦੇ ਆਪ ਨੂੰ ਕੀ ਇਨਸਾਫ ਪਸੰਦ ਕਹਾਉਂਦਾ ਸੀ ਉਹਨੇ ਇੱਕ ਸ਼ਰਤ ਰੱਖੀ ਸੀ ਕਹਿੰਦਾ ਵੀ ਤੁਹਾਡੇ ਸਾਹਮਣੇ ਉਹਨੂੰ ਮੈਂ ਖੜਾ ਕਰ ਦੰਨਾ ਤੁਹਾਡੇ ਦੋਨਾਂ ਦਾ ਕਹਿੰਦਾ ਕਿ ਆਪਸ ਦੇ ਵਿੱਚ ਭੇੜ ਕਰਾਇਆ ਜਾਊਗਾ ਜਿਹੜਾ ਬੰਦਾ ਦਲੀਲ ਦੇ ਵਿੱਚ ਜਿੱਤ ਜਾਂਦਾ ਉਹ ਦੂਜੇ ਨੂੰ ਕੰਦੇ ਮਾ ਕੇ ਮੋਢਿਆਂ ਤੇ ਚੱਕ ਕੇ ਘਰੇ ਛੱਡ ਕੇ ਆਉਗਾ ਤੇ ਹਾਰ ਮੰਨੂਗਾ ਉਦੋਂ ਬੇਪਰਵਾਦੀਆਂ ਨੂੰ ਹਰਾਇਆ ਸੀ ਸਾਡੇ ਗੁਰੂ ਰਵੀਦਾਸ ਨੇ ਉਹਨੇ ਕਿਹਾ ਸੀ ਮੈਂ ਮੂਰਤੀਵਾਦ ਦੇ ਖਿਲਾਫ ਆ ਤੇ ਕਹਿੰਦਾ ਜੇ ਤੁਸੀਂ ਮੂਰਤੀਵਾਦ ਮੰਨਦੇ ਹੋ ਤਾਂ ਕਹ ਫਿਰ ਮੂਰਤੀ ਘੜਾ ਜਿਹੜਾ ਹੈਗਾ ਸਭ ਤੋਂ ਪਹਿਲਾਂ ਤਾਂ ਪਰ ਮੂਰਤੀ ਵਾਲਾ ਜਿਹੜਾ ਮੈਂ ਕਿ ਅੰਦਰਲਾ ਭਗਵਾਨ ਆ ਉਸੇ ਨੂੰ ਮਾਰਦਾ ਕਿ ਉੱਤੇ ਉੱਤੇ ਬੈਠ ਕੇ ਕਹਿੰਦਾ ਉਹਨੂੰ ਘੜਦਾ ਫੇਰ ਕਿਹਾ ਸੀ ਕਹਿੰਦਾ ਤੁਹਾਡੇ ਚਾਰ ਵੇਦ 6 ਸ਼ਾਸਤਰ 17 ਪੁਰਾਣ 27 ਸਮ੍ਰਿਤੀਆਂ ਦੇ 52 ਉਪਨੇਸ਼ਦ ਤੇ ਇੱਕ ਗਾਇਤਰੀ ਮਾਤਰ ਮਲਾ ਕੇ 108 ਹੋ ਜਾਂਦੇ ਆ ਕਹਿੰਦਾ ਤੁਸੀਂ ਇਹਨਾਂ ਸਾਰਿਆਂ ਦਾ ਜਾਪ ਕਰ ਲੋ ਮੈਂ ਤੁਹਾਡੇ ਕੀ ਆ ਮੂਰਤੀ ਨੂੰ ਲੈ ਕੇ ਆ ਦੀ ਬੁੱਕਲ 'ਚ ਬਹਿ ਜਾਣਾ ਜਿਹਨੂੰ ਤੁਸੀਂ ਪੂਜਦੇ ਹੋ ਭਗਵਾਨ ਮੰਨਦੇ ਹੋ ਤੇ ਜੇ ਤੁਸੀਂ ਇਹਨੂੰ ਕੀ ਆ ਮੇਰੀ ਬੁੱਕਲ 'ਚੋਂ ਆਉਦੇ ਮੰਤਰਾਂ ਨਾਲ ਠਾ ਕੇ ਆਪਦੇ ਕੋਲੇ ਬੁਲਾ ਲਿਆ ਤਾਂ ਕਹਿੰਦਾ ਮੈਂ ਤੁਹਾਡੀ ਕੀ ਆ ਈਨ ਮੰਨ ਜੂ ਆ ਤੇ ਪ੍ਰਬਾਦੀਆਂ ਨੂੰ ਹਰਾ ਕੇ ਉਹਨਾਂ ਨੂੰ ਮੋਢਿਆਂ ਤੇ ਚੱਕ ਕੇ ਜਦੋਂ ਰਵੀਦਾਸ ਨੂੰ ਘਰੇ ਛੱਡ ਕੇ ਆਉਣਾ ਪਿਆ ਸੀ ਸਾਡੇ ਗੁਰੂ ਨੂੰ ਤਾਂ ਫਿਰ ਉਹਨੇ ਕੀ ਕਿਹਾ ਸੀ ਤਾਂ ਫਿਰ ਉਹਨਾਂ ਨੇ ਇੱਕ ਕਹਾਣੀ ਕਢੀ ਸੀ ਉਹ ਕਹਿੰਦੇ ਜੀ ਰਵਿਦਾਸ ਜੀ ਦਾ ਬ੍ਰਾਹਮਣ ਸੀ ਪਿਛਲੇ ਜਨਮ ਦੇ ਵਿੱਚ ਸ਼ਰਾਪ ਮਿਲਿਆ ਸੀ ਰਾਮਾਨੰਦ ਤੋਂ ਕਿਉਂਕਿ ਰਾਮਾਨੰਦ ਨੇ ਕਹਿੰਦੇ ਗਯਾਜ ਕਰਨ ਵਾਕੇ ਭੇਜਿਆ ਸੀ ਤੇ ਗਯਾ ਦੇ ਵਿੱਚ ਕਹਿੰਦੇ ਕਿਸੇ ਸ਼ੂਦਰ ਦੇ ਘਰ ਤੋਂ ਇਹ ਅੰਨ ਲੈ ਆਏ ਸੀਗੇ ਤੇ ਉਸ ਅੰਨ ਨੂੰ ਜਦੋਂ ਕੀ ਆ ਮਹਾਰਾਜ ਨੇ ਕਹਿੰਦੇ ਭੋਗ ਲਵਾਉਣ ਦੀ ਕੋਸ਼ਿਸ਼ ਕੀਤੀ ਰਾਮਾਨੰਦ ਨੇ ਭਗਵਾਨ ਨੂੰ ਠਾਕੁਰ ਨੂੰ ਤਾਂ ਉਹਨੇ ਜਦੋਂ ਕੀ ਆ ਭੋਗ ਨਾ ਗ੍ਰਹਿਣ ਕੀਤਾ ਤਾਂ ਫਿਰ ਉਹਨਾਂ ਨੇ ਪੁੱਛ ਲੈ ਤੂੰ ਕਿਹਦੇ ਘਰੋਂ ਲੈ ਕੇ ਆਇਆ ਤੇ ਉਹਨੇ ਦੱਸਿਆ ਕਿ ਮੈਂ ਕੀ ਇਸ ਤਰ੍ਹਾਂ ਕਿਸੇ ਦੇ ਘਰੋਂ ਲੈ ਕੇ ਆਇਆ ਤੋ ਕਰੇ ਤੁਸੀਂ ਸ਼ੂਦਰ ਦੇ ਘਰੋਂ ਲਿਆ ਕੇ ਭਗਵਾਨ ਨੂੰ ਭੋਗ ਲਵਾਉਣ ਦੀ ਕੋਸ਼ਿਸ਼ ਕੀਤੀ ਇਸ ਕਰਕੇ ਤੈਨੂੰ ਸ਼ਰਾਪ ਦੇਣਾ ਤੂੰ ਉਸੇ ਸ਼ੂਦਰਾਂ ਦੇ ਘਰੇ ਕੀ ਆ ਪੈਦਾ ਹੋਏਗਾ ਕਹਿੰਦੇ ਇਸ ਕਰਕੇ ਫਿਰ ਕੀ ਉਹਨਾਂ ਦੇ ਘਰੇ ਪੈਦਾ ਹੋਏ 1 ਸਾਲ ਬਾਅਦ ਇਹ ਰਾਮਾਨੰਦ ਦੇ ਚੇਲੇ ਉਹ ਬ੍ਰਾਹਮਣ ਨੇ ਤੇ ਫਿਰ ਕਹਿੰਦੇ ਜਦੋਂ ਪੈਦਾ ਹੁੰਦੇ ਆ ਤਦੋਂ 5-6 ਦਿਨਾਂ ਤੱਕ ਕਹਿੰਦੇ ਲਗਾਤਾਰ ਰੋਂਦੇ ਰਹਿੰਦੇ ਆ ਦੁੱਧ ਨਹੀਂ ਪੀਂਦੇ ਫਿਰ ਕਹਿੰਦੇ ਰਾਮਾਨੰਦ ਜੀ ਨੇ ਆ ਕੇ ਇਹਨਾਂ ਦੇ ਕੰਨ ਦੇ ਵਿੱਚ ਕਹਿੰਦੇ ਕੀ ਆ ਉਹ ਕਹਿੰਦੇ ਵੀ ਮੈਂ ਤੇਰਾ ਗੁਰੂ ਆ ਤੇ ਤੂੰ ਮੇਰਾ ਚੇਲਾ ਤੂੰ ਬ੍ਰਾਹਮਣ ਆ ਤੂੰ ਕੋਈ ਗੱਲ ਨਹੀਂ ਇਸ ਘਰ ਦੇ ਵਿੱਚ ਮਾ ਕੇ ਪੈਦਾ ਹੋ ਗਿਆ ਤੂੰ ਹੈ ਬ੍ਰਾਹਮਣ ਕਹ ਇਹ ਬੇਪਰਵਾਦੀਆਂ ਦੀਆਂ ਘੜੀਆਂ ਕਹਾਣੀਆਂ ਨੇ ਤੇ ਬੇਪਰਵਾਦੀਆਂ ਦੀਆਂ ਬੜਾਈਆਂ ਤਸਵੀਰਾਂ ਨੇ ਸਾਡਾ ਗੁਰੂ ਰਵੀਦਾਸ ਕਰਮ ਕਾਂਡੀ ਜਾਂ ਗਲ ਦੇ ਵਿੱਚ ਮਾਲਾ ਪਾਉਣ ਵਾਲਾ ਨਹੀਂ ਹੋ ਸਕਦਾ ਉਹ ਤਾਂ ਮਿਹਨਤ ਕਸ਼ਕੀਏ ਕਿਰਤ ਕਰਨ ਵਾਲਾ ਸੀ ਦੂਜੀ ਵਾਰੀ ਸਟੇਟ ਨੇ ਫਿਰ ਇਹਨਾਂ ਨਾਲ ਮੱਥਾ ਲਾਇਆ ਜਦੋਂ ਮਿਵਾੜ ਦਾ ਰਾਜਾ ਇਹਨਾਂ ਨੂੰ ਉਥੇ ਚਤੌੜ ਦੇ ਕਿਲੇ 'ਚ ਬੁਲਾਉਂਦੇ ਆ ਜਿਹੜਾ ਕਿ ਮੀਰਾਬਾਈ ਦਾ ਦਿਓਰ ਸੀ ਮੀਰਾਬਾਈ ਜਿਹੜੀ ਕੀ ਹੈ ਮੈਂ ਕਹਿੰਦਾ ਕ੍ਰਿਸ਼ਨ ਦੀ ਚਹੰਦੇ ਭਗਤਨੀ ਕਿਸੀਗੀ ਉਹ ਵੀ ਫਿਰ ਗੁਰੂ ਪਾਉਣ ਵਾਸਤੇ ਉਹਨੂੰ ਵੀ ਗੁਰੂ ਧਾਰਨ ਕਰਨਾ ਪੈਂਦਾ ਤੇ ਉਹ ਰਵਿਦਾਸ ਦੀ ਫਿਰ ਚੇਲੀ ਬੰਦਿਆ ਤੇ ਰਵਿਦਾਸ ਨੂੰ ਆਪਣਾ ਕੀ ਹੈ ਗੁਰੂ ਮੰਨਦੀ ਆ ਪਰ ਇਹ ਗੱਲਾਂ ਬਰਦਾਸ਼ਤ ਨਹੀਂ ਹੁੰਦੀਆਂ ਉਸ ਸਮੇਂ ਦੇ ਖਛਤਰੀਆ ਜਿਹੜੇ ਕਹੋਂਦੇ ਸੀ ਆਪਦੇ ਆਪ ਨੂੰ ਰਾਜਪੂਤ ਸੀ ਤਾਂ ਫਿਰ ਉਹਨਾਂ ਨੇ ਸ਼ਿਕਾਇਤਾਂ ਜਦੋਂ ਕੀਤੀਆਂ ਬ੍ਰਾਹਮਣ ਵੀ ਨਾਲ ਰਲ ਗਿਆ ਤਾਂ ਫਿਰ ਉਹਨਾਂ ਨੇ ਉਸ ਕਿਲੇ ਦੇ ਵਿੱਚ ਬੁਲਾਇਆ ਪਰ ਉੱਥੇ ਵੀ ਫਿਰ ਜਦੋਂ ਆਪਸ ਵਿੱਚ ਵਾਰਤਾਲਾਪ ਹੁੰਦੀ ਆ ਵਿਚਾਰ ਚਰਚਾ ਹੁੰਦੀ ਆ ਤਾਂ ਉੱਥੇ ਦਲੀਲ ਦੇ ਨਾਲ ਫਿਰ ਉਹ ਦੁਆਰਾ ਉਹਨਾਂ ਨੂੰ ਹਰਾ ਦਿੰਦੇ ਆ ਤੇ ਹੁਣ ਕਈ ਬੰਦਿਆਂ ਨੇ ਜਿਹੜੀ ਫ੍ਰਿਕਸ਼ਨ ਖੜੀ ਕੀਤੀ ਆ ਕਹਿੰਦੇ ਜ ਇਹਨਾਂ ਨੂੰ ਭਗਤ ਕਿਹਾ ਜਾਂਦਾ ਜੀ ਇਹਨ ਉਹ ਜਦੋਂ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨਾਂ ਦੇ 41 ਸ਼ਬਦ ਦਰਜ ਨੇ ਸਾਡੇ ਗੁਰੂ ਦੇ ਬਰਾਬਰ ਜਦੋਂ ਬੈਠੇ ਨਹੀਂ ਤਾਂ ਸਾਡੇ ਗੁਰੂ ਕਿਉਂ ਨਹੀਂ ਜਿਉਂ ਉਹਨਾਂ ਦੀ ਬਾਣੀ ਨੂੰ ਅਸੀਂ ਗੁਰੂ ਮੰਨ ਰਹੇ ਆ ਤਾਂ ਰੋ ਸਾਡੇ ਗੁਰੂ ਕਿਉਂ ਨਹੀਂ ਇਹਦੇ ਵਿੱਚ ਤਾਂ ਰੌਲਾ ਹੀ ਕੋਈ ਹੈ ਨਹੀਂ ਤੇ ਦੂਜਾ ਜਿਹੜਾ ਕਿਹਾ ਰਵਿਦਾਸ ਧਰਮ ਕੀ ਨਾਮਾ ਸ਼ੁਰੂ ਕੀਤਾ ਗਿਆ ਇਹ ਕਿਉਂ ਸ਼ੁਰੂ ਕੀਤਾ ਗਿਆ ਕਿਉਂਕਿ ਬਿਆਨਾਂ ਦੇ ਵਿੱਚ ਜਿਹੜਾ ਅਟੈਕ ਕੀਤਾ ਜਾਂਦਾਗਾ ਦੁਆਬੇ ਦੇ ਡੇਰਾ ਬੱਲਾ ਵਾਲੇ ਜਿਹੜੇ ਮਾਰੇ ਸੰਤ ਹੈਗੇ ਉਹਨਾਂ ਤੇ ਜਦੋਂ ਅਟੈਕ ਕਰ ਦਿੱਤਾ ਜਾਂਦਾ ਉਥੇ ਮੈਂ ਕਿ ਉਸ ਅਟੈਕ ਦੇ ਵਿੱਚ ਦੋ ਜਣੇ ਮੈਂ ਕਿ ਜ਼ਖਮੀ ਹੁੰਦੇ ਇੱਕ ਦੀ ਮੌਤ ਹੋ ਜਾਂਦੀ ਆ ਤਾਂ ਉਦੋਂ ਬਾਅਦ ਉਹਨਾਂ ਨੇ ਆ ਕੇ 2009 ਦੇ ਵਿੱਚ ਐਲਾਨ ਕਰਤਾ ਸੀ ਕਹਿੰਦੇ ਅਸੀਂ ਵੱਖਰਾ ਇੱਕ ਧਰਮ ਸੀ ਆਪਦਾ ਅਲੱਗ ਚਲਾਉਣੇ ਆ ਤੇ ਆਪਦਾ ਅਲੱਗ ਤੋਂ ਕੀ ਰਵਿਦਾਸ ਧਰਮ ਚਲਾਇਆ ਜਾਂਦਾ ਤੇ ਮੈਂ ਕਹਿੰਦਾ ਉਹ ਗੁਰੂ ਵੀ ਇੱਕ ਛੇ ਬੰਦਿਆਂ ਨੇ ਅਟੈਕ ਕਰ ਦਿੱਤਾ ਤਾਂ ਉਹਦੇ ਕਰਕੇ ਤੁਸੀਂ ਇੱਕ ਸ਼ਬਦ ਗੁਰੂ ਤੋਂ ਸਾਰੇ ਤੋਂ ਕੀ ਲਾਂਬੇ ਹੋ ਕੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਜਿਹੜਾ ਮੈਂ ਕਿ ਸਰੂਪ ਆ ਉਹਨੂੰ ਉਥੋਂ ਕੀ ਆ ਪਾਸੇ ਕਰਕੇ ਉਥੇ ਇਕੱਲੇ ਰਵਿਦਾਸ ਜੀ ਦੀ ਬਾਣੀ ਰੱਖ ਦਿੰਨੇ ਹੋ ਤਾਂ ਸਾਡੇ ਗੁਰੂਆਂ ਦੀ ਸਾਂਝ ਤੋੜਨ ਦਾ ਕੰਮ ਜਿਹੜਾ ਚਾਹੇ ਤਾਂ ਉਹਨਾਂ ਛਿਆਂ ਨੇ ਕੀਤਾ ਜਿਨ੍ਹਾਂ ਨੇ ਅਟੈਕ ਕੀਤਾ ਬਿਆਨਾਂ ਤੇ ਜਿਨ੍ਹਾਂ ਨੇ ਅਲੱਗ ਧਰਮ ਬਣਾ ਕੇ ਇਹਨਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਆ ਉਹਨਾਂ ਤੇ ਜਿਨ੍ਹਾਂ ਨੇ ਰੋਕਣ ਦੀ ਕੋਸ਼ਿਸ਼ ਵੀ ਨਹੀਂ ਕੀਤੀ ਜਿਹੜੇ ਮੈਂ ਕਹੇ ਲੰਬੜਦਾਰ ਬਣਦੇ ਆ ਐ ਜੀਪੀਸੀ ਵਾਲੇ ਮੈਂ ਗੱਲ ਕਰਦਾ ਬੇਸ਼ੱਕ ਨੇ ਇਕੱਠੇ ਹੋ ਕੇ ਗਏ ਸੀ ਪਰ ਐਡਾ ਮਸਲਾ ਨਹੀਂ ਸੀ ਵੀ ਮਨਾਏ ਨਹੀਂ ਜਾ ਸਕਦੇ ਸੀ ਤੇ ਜਿਹੜੇ ਨਹੀਂ ਮੰਨੇ ਮੈਂ ਉਹਨਾਂ ਨੂੰ ਵੀ ਇਸ ਗੱਲ ਦੇ ਵਾਸਤੇ ਕੀ ਇਹ ਹੀ ਗੱਲ ਕਹਿਣਾ ਕਿ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਸੀ ਕਿ 6 ਬੰਦਿਆ ਕਰਕੇ ਤੁਸੀਂ ਤੁਸੀਂ ਬਾਬੇ ਨਾਨਕ ਤੇ ਰਵਿਦਾਸ ਦੇ ਵਿੱਚ ਕੀ ਐ ਇੱਕ ਕੰਧ ਖੜੀ ਕਰ ਰਹੇ ਹੋ ਔਰ ਹਲਕੇ ਜਰ ਕੀ ਹੈ ਬੇਗਮਪੁਰੇ ਦੀਆਂ ਕੰਧਾਂ ਢਾੜੀਏ ਜਾਤ ਪਾਤ ਦੀਆਂ ਜਿਵੇਂ ਹਿੰਦੂਆਂ ਨੂੰ ਬ੍ਰਾਹਮਣਵਾਦ ਕਰਕੇ ਨਫ਼ਰਤ ਮਾ ਕੇ ਨਫ਼ਰਤ ਨਾਲ ਕਈ ਲੋਕ ਦੇਖਦੇ ਆ ਉਸੇ ਤਰੀਕੇ ਨਾਲ ਸਿੱਖਾਂ ਨੂੰ ਜੱਟਵਾਦ ਕਰਕੇ ਵੀ ਨਫ਼ਰਤ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਉਸ ਕਾਲਪੁਰਖ ਨਾਲ ਜੁੜਿਆ ਨਹੀਂ ਜਾ ਰਿਹਾ ਸਭ ਤੋਂ ਪਹਿਲਾਂ ਤਾਂ ਸਾਨੂੰ ਸਾਡੇ ਪਿੰਡਾਂ ਦੇ ਵਿੱਚੋਂ ਜਿਹੜੀਆਂ ਬੇਗਮਪੁਰੇ ਦੇ ਵਿੱਚ ਕੰਧਾਂ ਜਿਹੜੀਆਂ ਬੇਗਮਪੁਰੇ ਦੇ ਰਸਤੇ 'ਚ ਅਸੀਂ ਕੀ ਆ ਗੁਰੂ ਘਰਾਂ ਦੀਆਂ ਕੰਧਾਂ ਖੜੀਆਂ ਕਰ ਲੀਆਂ ਡੱਡ ਜਾਤਾਂ ਦੇ ਨਾਂ ਤੇ ਉਹ ਢਾਉਣੀਆਂ ਪੈਣਗੀਆਂ ਸਾਨੂੰ ਪੰਗਤਾਂ ਵੀ ਅੱਡ-ਅੱਡ ਜਿਹੜੀਆਂ ਐ ਨੇ ਉਹ ਖਤਮ ਕਰਨੀਆਂ ਪੈਣਗੀਆਂ ਇਕੱਠ ਤੇ ਹਰੇਕ ਕਮੇਟੀ ਦੇ ਵਿੱਚ ਰਲ ਮਿਲ ਕੇ ਸਾਨੂੰ ਕੀ ਹੈ ਗੁਰੂ ਘਰਾਂ ਦਾ ਪ੍ਰਬੰਧ ਸਾਹਮਣਾ ਪਊਗਾ ਨਹੀਂ ਫਿਰ ਬਾਬੇ ਨਾਨਕ ਨੂੰ ਮੰਨਣ ਦਾ ਵੀ ਕੋਈ ਫਾਇਦਾ ਨਹੀਂ ਤੇ ਗੁਰੂ ਰਵਿਦਾਸ ਨੂੰ ਵੀ ਕੀ ਹੈ ਮੰਨਣ ਵਾਲਿਆਂ ਦਾ ਡੱਕਾ ਫਾਇਦਾ ਨਹੀਂ ਕਿਉਂਕਿ ਉਹਨਾਂ ਨੇ ਭੇਦ ਭਾਵ ਮਟਾਏ ਸੀ ਜਾਤਾਂ ਮਟਾਈਆਂ ਸੀ ਧਰਮਾਂ ਦੇ ਡੰਬਰਾਂ ਨੂੰ ਨਕਾਰਿਆ ਸੀ ਤੇ ਅਸੀਂ ਆਪ ਉਹਨਾਂ ਦੇ ਨਾਂ ਤੇ ਧਰਮ ਦੇ ਖੜਾ ਕਰਦੇ ਤਾਂ ਅਸੀਂ ਕਿੱਥੋਂ ਦੇ ਸਿਆਣੇ ਤੇ ਕਿੰਨੇ ਕਮਾ ਕਿੰਨੇ ਕੋ ਉਹਨਾਂ ਦੇ ਸਕੇ ਆ ਜੇ ਗੱਲਾਂ ਨਾਲ ਸਹਿਮਤ ਹੋ ਤਾਂ ਇਹਨੂੰ ਸ਼ੇਅਰ ਕਰਿਓ